ਲੋਕ ਸਭਾ ਹਲਕਾ ਫਿਰੋਜ਼ਪੁਰ ਦਸ ਦੇ ਉਮੀਦਵਾਰ ਬਲਵੰਤ ਸੰਮੇਵਾਲੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪਿੰਡ ਸੰਮੇਵਾਲੀ ਦਾਣਾ ਮੰਡੀ ਵਿੱਚ ਪਹੁੰਚੇ ਅਤੇ ਵੱਖ-ਵੱਖ ਵਿਸ਼ਿਆਂ ਤੇ ਮਜ਼ਦੂਰਾਂ ਨਾਲ ਕੀਤੀ ਗੱਲਬਾਤ। ਮਜ਼ਦੂਰਾਂ ਨੇ ਕਿਹਾ ਕਿ ਸਾਨੂੰ ਲੰਮੇ ਸਮੇਂ ਤੋਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਨੈਸ਼ਨਲਿਸਟ ਜਸਟਿਸ ਪਾਰਟੀ ਸਦਾ ਹੀ ਦਲਿਤ ਭਾਈਚਾਰੇ ਤੇ ਮਜ਼ਦੂਰਾਂ ਦੇ ਹੱਕਾਂ ਪ੍ਰਤੀ ਲੜਦੀ ਰਹੀ। ਬਲਵੰਤ ਸੰਮੇਵਾਲੀ ਨੇ ਕਿਹਾ ਕਿ ਦਲਿਤ ਭਾਈਚਾਰਾ ਤੇ ਮਜ਼ਦੂਰ ਤੇ ਅੱਤਿਆਚਾਰ ਕਰਨ ਵਾਲਿਆਂ ਤੇ ਜਲਦ ਹੀ ਨਕੇਲ ਕੱਸਾਂਗੇ। ਇਸ ਸਮੇਂ ਸਰਦਾਰ ਬਰਕਤ ਸਿੰਘ ਫੌਜੀ ਸੰਮੇਵਾਲੀ ਨੇ ਕਿਹਾ, ਪੰਜਾਬ ਸਰਕਾਰ ਨੇ ਮਜ਼ਦੂਰਾਂ ਤੇ ਦਲਿਤ ਭਾਈਚਾਰੇ ਤੇ ਅੱਤਿਆਚਾਰ ਕੀਤੇ ਤੇ ਮਜ਼ਦੂਰਾਂ ਦੇ ਬਣਦੇ ਹੱਕ ਅਜੇ ਤੱਕ ਨਹੀਂ ਦਿੱਤੇ। ਇਸ ਸਮੇਂ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਪਿੰਡਾਂ ਵਿੱਚ ਜਲਦ ਹੀ ਮੀਟਿੰਗਾਂ ਕਰਾਂਗੇ ਤੇ ਦਲਿਤ ਭਾਈਚਾਰੇ ਨੂੰ ਨਾਲ ਲੈ ਕੇ ਚੱਲਾਂਗੇ। ਸਰਦਾਰ ਬਰਕਤ ਸਿੰਘ ਫੌਜੀ ਵੱਲੋਂ ਵੱਖ-ਵੱਖ ਪਿੰਡਾਂ ਦੇ ਬਾਰੇ ਵੀ ਦਿੱਤੀ ਜਾਣਕਾਰੀ।
ਮੈਂ ਉਹਨਾਂ ਨਾਲ ਗੱਲ ਮੈਂ ਕੀਤੀ ਨਾ, ਉਹਨਾਂ ਦਾ ਮੈਂ ਚਾਚਾ ਜੀ ਤੁਸੀਂ ਆਪ ਆਇਆ ਜੀ। ਇੱਕ ਮੇਰਾ ਮੈਂ ਭਣੇਵਾਂ ਉੱਥੇ, ਉਹਦਾ ਵੀ ਇੱਕ ਅੱਗਾ ਸਰਪੰਚ ਸੀ।
ਤੇ ਇੱਕ ਜਿਹੜਾ ਬਾਰੇ ਦੇ ਨਾਲ ਹੈਗਾ ਸੀ ਪਿੰਡ ਕਿਹੜਾ ਵੱਜਦਾ?
ਮੇਰਾ ਬਾਰੇ ਕੀ ਬਾਰੇ ਦੇ ਨਾਲ ਸ਼ੇਖਾਂ ਸ਼ੇਖਾਂ ਤੇ ਇੱਕ ਵਰਿਆਮ ਵਰਿਆਮ ਤੇ ਦੋਵੇਂ ਤਿੰਨੇ ਚਾਰੇ ਪਿੰਡ ਇਕੱਠੇ ਆ।
ਹਾਂ। ਅੱਛਾ।
ਤੇ ਗਾਂਹ ਅੱਗੇ ਆ ਜਾ ਫੱਤੂ ਵਾਲਾ, ਫੱਤੂ ਵਾਲੇ ਆਪਣੇ ਸਾਰਾ ਆਪਣਾ ਅਹ, ਭਾਈ ਬੱਗੇ ਦੇ ਸਹੁਰੇ ਸਾਰੇ ਸਾ- ਸਾਡੇ ਸਾਡੇ ਬੰਦੇ ਦਿਸਦੇ ਜੀ।
ਹੂੰ।
ਤੇ ਬ- ਬੱਗੇ ਬ- ਬੈਂਕਾਂ ਵਾਲੇ ਤੁਸੀਂ ਆ ਜਾ, ਬੈਂਕਾਂ ਵਾਲੇ ਚ ਚਾਚਾ ਮੇਰਾ ਤਾਂ ਮੁੰਡਾ ਸਰਪੰਚ ਹੈ, ਲੰਬਾ ਜਿਹਾ ਉਦਣ ਆਇਆ ਸੀ।
ਹਾਂ, ਜਿਹੜਾ ਉਹ ਲੰਬਾ ਜਿਹਾ ਸੀ।
ਉਹਨੇ ਮੇਰੇ ਨੂੰ ਉਹਦਾ ਤੁਸੀਂ ਤੁਸੀਂ ਨਾਲ ਆਇਆ ਜੀ। ਮੈਂ ਕਿਹਾ ਵੀ ਤਿੰਨ ਚਾਰ ਦਿਨ ਦਾ ਪ੍ਰੋਗਰਾਮ ਬਣਾਵਾਂਗੇ। ਜਦੋਂ ਬਣਾ ਲਿਆ ਉਸ ਟਾਈਮ ਤੇ ਮੈਂ ਸਰਦਾਰ ਜੀ ਫਿਰ ਫਿਰ ਉਸ ਤੋਂ ਬਾਅਦ ਇੱਕ ਅੱਧਾ ਦਿਨ ਫਿਰ ਕੱਢ ਕੇ ਫਿਰ ਹੋਰ ਉਹ ਉਹ- ਉਹ ਆਪੇ ਬਣਾ ਲਏਗਾ ਪ੍ਰੋਗਰਾਮ। ਫਿਰ ਜਿੱਥੇ ਉਹਨੇ ਆਪਾਂ ਨੂੰ ਪਤਾ ਆਪਾਂ ਇੱਕ ਦਿਨ ਭੱਜ ਕੇ ਤੇ ਫਿਰ ਇਸ ਤਰ੍ਹਾਂ ਬਣਾਵਾਂਗੇ ਤੇ ਫਿਰ ਜਾ ਕੇ ਤੇਰਾ ਉਹਦਾ ਦਿਨ ਮੈਂ ਪਵਾ ਦਿਆਂਗਾ।
ਹਾਂ, ਬਾਕੀ
ਇਹ ਦਿਨ ਨੂੰ ਬਤਾ ਦਿੱਤਾ ਵੀ ਕੋਈ ਇਹਨਾਂ ਖਾਸ ਗੱਲ ਕੋਈ ਨਹੀਂ, ਇਹਦਾ ਟੋਣਾ ਹੀ ਹੁੰਦਾ ਜਦੋਂ ਤੁਸੀਂ ਕਦੇ ਵੀ ਗੱਲ ਨਾ ਇਹ ਟੋਣਾ ਲਾਇਆ ਸੀ ਇਹਨੇ ਹਾਂ ਵੀ ਕਿਹੜੇ ਕਿਹੜੇ ਬੰਦੇ ਨੇ।
ਅੱਛਾ ਅੱਛਾ। ਠੀਕ।
ਫਿਰ ਉਹਨੇ ਸਾਰੇ ਬੰਦੇ ਫੌਜੀ ਸੱਦ ਲਏ। ਫਿਰ ਉਹਨੇ ਹਰਾਈ ਮੈਂ ਸਰਪੰਚ ਸੱਦੇ, ਸਰਪੰਚਾਂ ਨਾਲ ਗੱਲ ਕੀਤੀ, ਕਿਉਂ ਨਾ ਆਪਾਂ ਇਸ ਬੰਦੇ ਦੀ ਮਦਦ ਕਰੋ, ਕੱਢਣਾ ਹੀ ਬ- ਗੁਰਦੇਵ ਬਾਦਲ ਨੂੰ ਚੰਗੀ ਤਰ੍ਹਾਂ ਕੱਢੋ। ਮਿੱਟੀ ਨਾਲ ਗਿਆ, ਮਿੱਟੀ ਨਾਲ ਮਾਤਰਾ ਮਾਤਰਾ ਕਰ ਦੋ ਮਿੱਟੀ ਦੇ ਜਿਹੜੇ ਉਹ ਇੰਨਾ ਕਰ ਮੈਂ ਕਿਹਾ ਇਹ ਤੁੱਕਾ ਹੀ ਹੁੰਦਾ ਪ੍ਰਮਾਤਮਾ ਦੇ ਉਹ ਤੇ ਉਹ ਮਿਲ ਗਿਆ ਤੇ ਕਿਸੇ ਦੇ ਮਤਲਬ ਇਹ ਨਾ ਹੋਵੇ ਤੇ ਮਿੱਤਰ ਦਾ।
ਕਰਨਾ ਤਾਂ ਉਹ ਮਾਲਕ ਹੀ ਹੈ।